ਇਸ ਨੇ ਕਿਹਾ ਕਿ ਜਿਹੜਾ ਵੱਖ ਹੋਇਆ ਧੜਾ ਆਪਣਾ ਚੁੱਲ੍ਹਾ ਬੰਦ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਵਾਸਤੇ ਕੰਮ ਕਰੇ।
ਹੂੰ ਹੂੰ
ਵੱਖ ਹੋਇਆ ਧੜਾ ਕਿਹੜਾ ਤਾ?
ਇਹੀ ਸੀਗੇ ਜੀ।
ਜਿਸ ਧੜੇ ਨੇ ਇਸ ਨੂੰ ਪ੍ਰਧਾਨ ਬਣਾਇਆ। ਨਾ ਤਾਂ ਉਸ ਧੜੇ ਨੇ ਚੁੱਲ੍ਹਾ ਬੰਦ ਕਰਿਆ, ਨਾ ਉਸ ਧੜੇ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਭਰਤੀ ਕਰਨ ਵਾਸਤੇ ਕਾਪੀਆਂ ਲਈਆਂ।
ਹੂੰ
ਅਕਾਲ ਤਖਤ ਸਾਹਿਬ ਤੋਂ ਆਪਣੇ ਸ਼ਬਦਾਂ ਨਾਲ ਆਪ ਹੁਕਮਨਾਮਾ ਜਾਰੀ ਕਰਵਾਇਆ ਔਰ ਆਪ ਹੀ ਉਸ ਹੁਕਮਨਾਮੇ ਦੀ ਜਿਹੜੀ ਅੱਜ ਉਹਨੇ ਬੁਰੀ ਤਰ੍ਹਾਂ ਜਿਹੜੀ ਉਲੰਘਣਾ ਕਰੀ।
ਹੂੰ
ਸ੍ਰੀ ਅਕਾਲ ਤਖਤ ਸਾਹਿਬ ਵਰਗੇ ਮਹਾਨ ਤਖਤ ਨੂੰ ਜਿਹੜਾ ਉਹਨਾਂ ਨੇ ਵਰਤਿਆ, ਅਖੀਰ 'ਚ ਜਾ ਕੇ ਅੱਜ ਜਿਹੜਾ ਉਹ ਸਮਾਂ ਆਇਆ, ਜਿਹੜੀ ਉਹਨਾਂ ਦੀ ਇੱਛਾ ਜਿਹੜੀ ਉਹ ਪੂਰੀ ਹੋਈ।
ਹੂੰ
ਪੰਜਾਬ ਦੀ ਰਾਜਨੀਤੀ ਵਾਸਤੇ, ਚਾਹੇ ਪੰਥਕ ਰਾਜਨੀਤੀ ਵਾਸਤੇ ਕਹਿ ਲਓ ਕਿ ਬਲੈਕ ਡੇ ਆ। ਇਹ ਕੋਈ ਅੱਜ ਨਹੀਂ, ਮਤਲਬ ਹਰਪ੍ਰੀਤ ਜੀ ਕੋਈ ਅੱਜ ਇੱਕ ਦਿਨ 'ਚ ਨਹੀਂ ਬਣੇ।
ਹੂੰ
ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸੁਰਜੀਤ ਸਿੰਘ ਰੱਖੜਾ ਤੇ ਗਿਆਨੀ ਹਰਪ੍ਰੀਤ ਜੀ ਉੱਥੇ ਸ਼ਾਮਲ ਸੀਗੇ।
ਜੀ ਹੂੰ ਹੂੰ
ਉੱਥੇ ਬੈਠ ਕੇ ਸਾਰੀ ਘਟਨਾ ਦਾ ਇਹਨਾਂ ਨੇ ਪਲਾਨ ਬਣਾਇਆ। ਜਿਹੜਾ ਬਾਗੀ ਧੜਾ ਅਕਾਲੀ ਦਲ ਦਾ, ਜਿਹੜੇ ਆਪਣੇ ਆਪ ਨੂੰ ਸੁਧਾਰ ਲਹਿਰ ਕਹਿੰਦੇ ਤੇ, ਇਹਨੇ ਉਹਨਾਂ ਨੂੰ ਕਿਹਾ ਵੀ ਤੂੰ ਤੁਸੀਂ ਮੈਨੂੰ ਲਿਖ ਕੇ ਦਿਓ, ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਚੁਟਕੀ ਦੇ ਨਾਲ ਹੀ ਇੱਧਰ ਕਰ ਦੂੰਗਾ, ਵੀ ਫਿਰ ਆਪਾਂ ਪ੍ਰਧਾਨਗੀ ਤੇ ਕਾਬਜ਼ ਹੋ ਜਾਵਾਂਗੇ।
ਹੂੰ ਹੂੰ
ਤੁਸੀਂ ਦੇਖੋ ਨੈਕਸਟ ਡੇ ਸੁਖਬੀਰ ਬਾਦਲ ਜੀ ਪੇਸ਼ ਹੋਏ। ਇਸੇ ਬੰਦੇ ਨੇ ਆਪਣੀ ਪੋਲੀਟੀਕਲ ਐਂਬੀਸ਼ੀਅਸਨੈਸ ਪੂਰੀ ਕਰਨ ਵਾਸਤੇ ਉਹਨੂੰ ਤਨਖਾਹੀਆ ਕਰਾਰ ਦਿਆ, ਦੋ ਮਹੀਨੇ ਉੱਥੇ ਪੇਸ਼ ਨਹੀਂ ਹੋਣ ਦਿਆ।
ਹੂੰ ਹੂੰ
ਫਿਰ ਜਿਸ ਦਿਨ ਸਾਰੇ ਪੇਸ਼ ਹੋਏ, ਉੱਥੇ ਜਾ ਕੇ ਜਿਹੜਾ ਇਹਦਾ ਟੋਲਾ ਜਿਹਨੇ ਪ੍ਰਧਾਨ ਬਣਾਇਆ ਇਹਨੂੰ, ਉਹ ਅਕਾਲ ਤਖਤ ਸਾਹਿਬ ਤੇ ਜਾ ਕੇ ਮੁੱਕਰ ਗਏ। ਹੁਣ ਅਕਾਲ ਤਖਤ ਸਾਹਿਬ ਤੇ ਹਰਪ੍ਰੀਤ ਜਾ ਕੇ ਸਹੁੰ ਖਾ ਸਕਦਾ ਵੀ ਇਹ ਭਰਤੀ ਜਿਹੜਾ ਪ੍ਰਧਾਨ ਬਣਿਆ ਸ਼੍ਰੋਮਣੀ ਅਕਾਲੀ ਦਲ ਦਾ ਬਣਿਆ?
ਹੂੰ
ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਤਾਂ ਸੁਖਬੀਰ ਸਿੰਘ ਬਾਦਲ ਬਣਿਆ ਹੋਇਆ। ਜੇ ਤੁਹਾਡੇ 'ਚ ਦਮ ਆ ਤਾਂ ਤੁਸੀਂ ਸੁਖਬੀਰ ਬਾਦਲ ਦੇ ਮੁਕਾਬਲੇ ਚੋਣ ਲੜੋ, ਇਹਨਾਂ ਨੂੰ ਪਤਾ ਤਾਂ।
ਹੂੰ ਹੂੰ
ਸੋ ਇਹਨਾਂ ਨੇ ਇਸੇ ਕਰਕੇ ਜਾਲੀ ਕਾਪੀਆਂ ਛਪਵਾਈਆਂ। ਜੇ ਉਹਨੂੰ ਮਾੜੀ ਮੋਟੀ ਜੇ ਸ਼ਰਮ ਹੁੰਦੀ ਤਾਂ ਘੱਟ ਤੋਂ ਘੱਟ ਆਪਣੀ ਸਟੇਟਮੈਂਟ, ਆਪਣੇ ਬਿਆਨ, ਆਪਣਾ ਹੁਕਮ ਤਾਂ ਮੰਨਦਾ।
ਹੂੰ ਹੂੰ ਜੀ।
ਅੱਜ ਨਵਾਂ ਚੁੱਲ੍ਹਾ ਨਹੀਂ ਉਹਨੇ ਤਿਆਰ ਕਰ ਲਿਆ।
ਉਹ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਰਹੇ ਨੇ, ਸਭ ਤੋਂ ਉੱਚ ਅਹੁਦਾ ਹੈ ਅਗਰ ਸਿੱਖ ਪੰਥ ਦੇ ਵਿੱਚ ਦੇਖਿਆ ਜਾਵੇ।
ਵਿਨਾਸ਼ ਕਾਲੇ ਵਿਪਰੀਤ ਬੁੱਧੀ। ਸੋ ਇਹ ਪ੍ਰਮਾਤਮਾ ਦੀ ਕੋਈ ਕਰੋਪੀ ਆ ਉਹਦੇ ਤੇ। ਫਿਰ ਇਹ ਕਹਿ ਦਿੰਦੇ ਵੀ ਇਹ ਤਾਂ ਗੈਰ ਪੰਥਕ ਆ ਜੀ, ਤੁਹਾਡੇ ਤੋਂ ਤਾਂ ਵਧੀਆ ਪੰਥਕ ਆ, ਘੱਟ ਤੋਂ ਘੱਟ ਮੈਂ ਗੁਰੂ ਦੀ ਤਾਂ ਮੰਨਦਾ ਆ। ਤੁਸੀਂ ਗੁਰੂ ਨੂੰ ਮੰਨਦੇ ਆ, ਗੁਰੂ ਦੀ ਵੀ ਨਹੀਂ ਮੰਨਦੇ ਤੁਸੀਂ।
ਹੂੰ ਸਟੈਂਡ ਹੈ ਮੇਰਾ। ਹੂੰ
ਇਹਨਾਂ ਨੂੰ ਪਤਾ ਕਿ ਦੋ ਹਜ਼ਾਰ ਸਤਾਈ ਚ ਸ਼੍ਰੋਮਣੀ ਅਕਾਲੀ ਦਲ ਆਣਾ ਹੈਗਾ, ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਪੈਰਲਲ ਇੱਕ ਪਾਰਟੀ ਖੜਾ ਕਰਨਾ ਚਾਹੁੰਦੇ ਆ ਜਿਹੜੀ ਦੋ ਚਾਰ ਪੰਜ ਪਰਸੈਂਟ ਵੋਟ ਤੋੜਦੇ।
ਹੂੰ ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਗਗਨ ਸ਼ੁਕਲਾ। ਇੱਕ ਪਾਸੇ ਕਿਸਾਨਾਂ ਦੇ ਲਈ, ਪੰਜਾਬ ਦੀ ਭਲਾਈ ਦੇ ਲਈ ਅਕਾਲੀ ਦਲ ਧਰਨੇ ਪ੍ਰਦਰਸ਼ਨ ਕਰ ਰਿਹਾ ਤੇ ਦੂਜੇ ਪਾਸੇ ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਿਆਸੀ ਤੇ ਧਾਰਮਿਕ ਵੱਡਾ ਘਟਨਾਕ੍ਰਮ ਦੇਖਣ ਨੂੰ ਮਿਲਿਆ। ਬਾਗੀ ਧੜੇ ਵੱਲੋਂ ਅੱਜ ਆਪਣੇ ਪ੍ਰਧਾਨ ਦਾ ਐਲਾਨ ਕਰ ਦਿੱਤਾ ਗਿਆ। ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਨਵੇਂ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਗਿਆ। ਮੇਰੇ ਨਾਲ NK Sharma ਮੌਜੂਦ ਨੇ, ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ ਨੇ। ਸ਼ਰਮਾ ਜੀ, ਬਹੁਤ ਸਵਾਗਤ ਹੈ।
ਬਹੁਤ ਮਿਹਰਬਾਨੀ, ਧੰਨਵਾਦ, ਧੰਨਵਾਦ, thank you.
ਕਹਿੰਦੇ ਗਿਆਨੀ ਹਰਪ੍ਰੀਤ ਸਿੰਘ ਨੂੰ ਨਵੇਂ ਅਕਾਲੀ ਦਲ ਦਾ ਪ੍ਰਧਾਨ ਬਣਾ ਦਿੱਤਾ ਗਿਆ।
ਪਹਿਲਾਂ ਤਾਂ ਮੁਬਾਰਕਾਂ ਉਹਨਾਂ ਨੂੰ, ਇਸ ਪੋਸਟ ਨੂੰ ਪਾਣ ਲੈਣ ਵਾਸਤੇ ਉਹਨਾਂ ਨੇ ਇਸ ਟਾਰਗੇਟ ਨੂੰ ਅਚੀਵ ਕਰਨ ਵਾਸਤੇ ਕਿੰਨੀਆਂ ਸਾਜ਼ਿਸ਼ਾਂ ਰਚਣੀਆਂ ਪਈਆਂ, ਕਿੰਨੀਆਂ ਕਿੰਨੇ ਲੋਕ ਇਹਦੇ 'ਚ ਸ਼ਾਮਲ ਹੋਏ ਔਰ ਕਿਹੇ ਜਿਹੇ ਸ੍ਰੀ ਅਕਾਲ ਤਖਤ ਸਾਹਿਬ ਵਰਗੇ ਮਹਾਨ ਤਖਤ ਨੂੰ ਜਿਹੜਾ ਉਹਨਾਂ ਨੇ ਵਰਤਿਆ।
ਹੂੰ
ਅਖੀਰ 'ਚ ਜਾ ਕੇ ਅੱਜ ਜਿਹੜਾ ਉਹ ਸਮਾਂ ਆਇਆ, ਜਿਹੜੀ ਉਹਨਾਂ ਦੀ ਇੱਛਾ ਜਿਹੜੀ ਉਹ ਪੂਰੀ ਹੋਈ। ਮੈਂ ਸਮਝਦਾ ਕਿ ਅੱਜ ਪੰਜਾਬ ਦੀ ਰਾਜਨੀਤੀ ਵਾਸਤੇ, ਚਾਹੇ ਪੰਥਕ ਰਾਜਨੀਤੀ ਵਾਸਤੇ ਕਹਿ ਲਓ ਕਿ ਬਲੈਕ ਡੇ ਆ। ਇਹ ਕੋਈ ਅੱਜ ਨਹੀਂ, ਮਤਲਬ ਹਰਪ੍ਰੀਤ ਜੀ ਕੋਈ ਅੱਜ ਇੱਕ ਦਿਨ 'ਚ ਨਹੀਂ ਬਣੇ ਜਾਂ ਕੋਈ ਡੈਲੀਗੇਟਾਂ ਦੀ ਸਿਫਾਰਸ਼ ਨਾਲ ਨਹੀਂ ਬਣੇ ਜਾਂ ਕਿਸੇ ਦੀ, ਇਹ ਤਾਂ ਅੱਠ ਮਹੀਨੇ ਪਹਿਲਾਂ ਤੁਸੀਂ ਦੇਖੋ ਵੀ ਇੱਕ ਮੀਟਿੰਗ ਸਾਡੇ ਪਟਿਆਲੇ ਜ਼ਿਲ੍ਹੇ 'ਚ ਹੀ ਸਰਦਾਰ ਸਰਜੀਤ ਸਿੰਘ ਰੱਖੜਾ ਜੀ ਦੇ ਘਰ ਹੋਈ ਸੀ। ਉਸ ਮੀਟਿੰਗ 'ਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸੁਰਜੀਤ ਸਿੰਘ ਰੱਖੜਾ ਤੇ ਗਿਆਨੀ ਹਰਪ੍ਰੀਤ ਜੀ ਉੱਥੇ ਸ਼ਾਮਲ ਸੀਗੇ।
ਜੀ,
ਉੱਥੇ ਬੈਠ ਕੇ ਸਾਰੀ ਘਟਨਾ ਦਾ ਇਹਨਾਂ ਨੇ ਪਲਾਨ ਬਣਾਇਆ ਕਿ ਕਿਸ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸਾਈਡ ਲਾਈਨ ਕਰਕੇ ਤੇ ਸ਼੍ਰੋਮਣੀ ਅਕਾਲੀ ਦਲ ਤੇ ਜਿਹੜਾ ਉਹ ਕਬਜ਼ਾ ਕਰਿਆ ਜਾਏ।
ਪਰ ਮੈਂ ਤੁਹਾਨੂੰ ਰੋਕਦਾ ਸ਼ਰਮਾ ਜੀ, ਵਿੱਚ ਤੁਸੀਂ ਕਿ ਅੱਜ ਪੰਥਕ ਸਿਆਸਤ ਦੇ ਲਈ ਕਾਲਾ ਦਿਨ ਹੈ ਤੇ ਤੁਸੀਂ ਕਿਹਾ ਬਹੁਤ ਸਾਰੀਆਂ ਸਾਜ਼ਿਸ਼ਾਂ ਜਿਹੜੀਆਂ ਨੇ ਉਹ ਹਰਪ੍ਰੀਤ ਗਿਆਨੀ ਹਰਪ੍ਰੀਤ ਨੇ ਰਚੀਆਂ। ਕਾਲਾ ਦਿਨ ਕਿਉਂ ਹੈ ਤੇ ਕਿਹੜੀਆਂ-ਕਿਹੜੀਆਂ ਸਾਜ਼ਿਸ਼ਾਂ ਜੀ?
ਮੈਂ ਤੁਹਾਨੂੰ ਨਾ ਸਾਰਾ ਕਾਲਾ ਦਿਨ ਤਾਂ ਇਸ ਕਰਕੇ ਆ ਵੀ ਇੱਕ ਆਪਣੀ ਪੋਲੀਟੀਕਲ ਐਂਬੀਸ਼ੀਅਸਨੈਸ, ਮਤਲਬ ਰਾਜਨੀਤਿਕ ਇੱਛਾ ਪੂਰੀ ਕਰਨ ਵਾਸਤੇ ਤੁਸੀਂ ਦੇਖੋ ਵੀ ਇਸ ਬੰਦੇ ਨੇ ਉਸ ਮਹਾਨ ਤਖਤ ਨੂੰ, ਸ੍ਰੀ ਅਕਾਲ ਤਖਤ ਸਾਹਿਬ ਨੂੰ ਵਰਤਿਆ ਆਪ ਅਕਾਲ ਤਖਤ ਸਾਹਿਬ ਤੋਂ ਆਪਣੇ ਸ਼ਬਦਾਂ ਨਾਲ ਆਪ ਹੁਕਮਨਾਮਾ ਜਾਰੀ ਕਰਵਾਇਆ ਔਰ ਆਪ ਹੀ ਉਸ ਹੁਕਮਨਾਮੇ ਦੀ ਜਿਹੜੀ ਅੱਜ ਉਹਨੇ ਬੁਰੀ ਤਰ੍ਹਾਂ ਜਿਹੜੀ ਉਲੰਘਣਾ ਕਰੀ।
ਹੂੰ ਜੀ,
ਤੁਸੀਂ ਇਸ ਦੇ ਆਪਣੇ ਸ਼ਬਦ ਜਿਹੜੇ, ਮੈਂ ਬਾਕੀ ਗੱਲਾਂ ਤੇ ਬਾਅਦ ਚ ਆਉਂਗਾ, ਉਹ ਸ਼ਬਦ ਉਸ ਦਿਨ ਦੇ ਸੁਣੋ। ਇਸ ਨੇ ਕਿਹਾ ਕਿ ਜਿਹੜਾ ਵੱਖ ਹੋਇਆ ਧੜਾ ਆਪਣਾ ਚੁੱਲ੍ਹਾ ਬੰਦ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਵਾਸਤੇ ਕੰਮ ਕਰੇ, ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰੇ ਭਰਤੀ ਕਰਕੇ ਉਸ ਤੋਂ ਬਾਅਦ ਨਵਾਂ ਪ੍ਰਧਾਨ ਆ ਜਿਹੜਾ ਉਹ ਚੁਣਿਆ ਜਾਏ।
ਹੂੰ ਹੂੰ ਜੀ, ਹੂੰ ਬਿਲਕੁਲ।
ਸਮਝੇ?
ਇਹ ਦੋ ਦਸੰਬਰ
ਚੁੱਲ੍ਹਾ ਵੱਖ ਹੋਇਆ ਧੜਾ ਆਪਣਾ ਚੁੱਲ੍ਹਾ ਬੰਦ ਕਰੇ। ਵੱਖ ਹੋਇਆ ਧੜਾ ਕਿਹੜਾ ਤਾਂ?
ਇਹੀ ਸੀਗੇ
ਜਿਸ ਧੜੇ ਨੇ ਇਸ ਨੂੰ ਪ੍ਰਧਾਨ ਬਣਾਇਆ। ਨਾ ਤਾਂ ਉਸ ਧੜੇ ਨੇ ਚੁੱਲ੍ਹਾ ਬੰਦ ਕਰਿਆ, ਨਾ ਉਸ ਧੜੇ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਭਰਤੀ ਕਰਨ ਵਾਸਤੇ ਕਾਪੀਆਂ ਲਈਆਂ। ਮੈਂ ਵੀ ਬੇਨਤੀ ਕਰੀ ਖਜ਼ਾਨਚੀ ਹੋਣ ਦੇ ਨਾਤੇ, ਭੂੰਦੜ ਸਾਹਿਬ ਨੇ ਬੇਨਤੀ ਕਰੀ, ਸਾਰਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬੇਨਤੀ ਕਰੀ ਵੀ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਆ, ਤੁਸੀਂ ਪਾਰਟੀ ਦਫ਼ਤਰ ਤੋਂ ਸੰਵਿਧਾਨ ਦੇ ਅਨੁਸਾਰ ਕਾਪੀਆਂ ਲੈ ਕੇ ਭਰਤੀ ਕਰੋ, ਜੇ ਤੁਹਾਡੇ 'ਚ ਦਮ ਆ ਤਾਂ ਤੁਸੀਂ ਸੁਖਬੀਰ ਬਾਦਲ ਦੇ ਮੁਕਾਬਲੇ ਚੋਣ ਲੜੋ। ਇਹਨਾਂ ਨੂੰ ਪਤਾ ਤਾਂ ਸੋ ਇਹਨਾਂ ਨੇ ਇਸੇ ਕਰਕੇ ਜਾਲੀ ਕਾਪੀਆਂ ਛਪਵਾਈਆਂ, ਪਿੰਡਾਂ ਦੇ ਅੰਦਰ ਜਾ ਕੇ ਭਰਤੀ ਕਰੇ, ਫਿਰ ਡਰਾਮੇ ਕਰੇ। ਹੁਣ ਇਹ ਕਹਿੰਦੇ ਤੇ ਵੀ ਭਰਤੀ ਸ਼੍ਰੋਮਣੀ ਅਕਾਲੀ ਦਲ ਦੀ ਕਰ ਰਹੇ ਆ, ਇਹੀ ਕਿਹਾ ਨਾ ਜੀ?
ਬਿਲਕੁਲ।
ਪਿੰਡਾਂ 'ਚ ਲੋਕਾਂ ਨੂੰ ਗੁੰਮਰਾਹ ਕਰਿਆ ਵੀ ਸ਼੍ਰੋਮ ਜਾਲੀ ਕਾਪੀਆਂ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਬਣੇ ਆ। ਲੈ ਹਰਪ੍ਰੀਤ ਜੀ ਕਹਿ ਦੇਣਗੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣ ਗਏ ਆ, ਬਣ ਕੇ ਦਿਖਾ ਦੇਣ ਪ੍ਰਧਾਨ। ਪ੍ਰਧਾਨ ਤਾਂ ਸੰਵਿਧਾਨ ਦੇ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਦੇ ਡੈਲੀਗੇਟਾਂ ਨੇ, ਵਰਕਰਾਂ ਨੇ ਚੁਣ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬਣਾ ਦਿਆ। ਇਹ ਕਿਹੜੇ ਅਕਾਲੀ ਦਲ ਦੇ ਪ੍ਰਧਾਨ? ਸੋ ਇਹ ਉਹਦੇ ਪ੍ਰਧਾਨ ਬਣੇ ਜਿਹੜਾ ਅਕਾਲੀ ਦਲ ਹੋਂਦ 'ਚ ਹੀ ਨਹੀਂ ਆਇਆ ਅਜੇ ਤੱਕ, ਇਹ ਆਣਾ ਹੈਗਾ। ਸੋ ਜਿਹੜੀ ਸਾਜ਼ਿਸ਼ ਦੀ ਮੈਂ ਗੱਲ ਕਰ ਰਿਹਾ, ਤੁਸੀਂ ਦੇਖੋ ਵੀ ਅੱਠ ਮਹੀਨੇ ਪਹਿਲਾਂ ਇਹ ਸਾਜ਼ਿਸ਼ ਸ਼ੁਰੂ ਹੋਈ। ਉਸ ਟਾਈਮ ਤੁਹਾਡੇ ਯਾਦ ਹੋਣਾ ਪਰਮਿੰਦਰ ਢੀਂਡਸੇ ਦਾ ਵੀ ਬਿਆਨ ਤਾਂ ਵੀ ਗਿਆਨੀ ਹਰਪ੍ਰੀਤ ਵੀ ਪ੍ਰਧਾਨ ਹੋ ਸਕਦੇ ਆ, ਔਰ ਗਿਆਨੀ ਹਰਪ੍ਰੀਤ ਨੇ ਸਟੇਟਮੈਂਟ ਦੇ ਦਿੱਤੀ ਵੀ ਜੇ ਦੋਨੇ ਧੜੇ ਇਕੱਠੇ ਹੋ ਕੇ ਮੈਨੂੰ ਪ੍ਰਧਾਨ ਬਣਾਉਣਾ ਚਾਹੁੰਦੇ ਆ, ਮੈਂ ਤਿਆਰ ਹੋ ਮੈਂ ਤਿਆਰ ਆ। ਤੇ ਹੁਣ ਐਡੀ ਕੁ ਜਿਹੜੀ ਉਹ ਛੋਟਾ ਜਿਹਾ ਧੜਾ ਤਾਂ ਉਹਦੇ ਪ੍ਰਧਾਨ ਬਣ ਕੇ ਆਪਣੇ ਆਪ ਨੂੰ ਬੜਾ ਉਛਲ ਰਿਹਾ ਵੀ ਮੈਂ ਸੁਖਬੀਰ ਬਾਦਲ ਦੇ ਸਿਰ ਤੇ ਬੈਠ ਗਿਆ। ਐਡਾ ਹੰਕਾਰ, ਮਤਲਬ ਦੋ ਮਿੰਟਾਂ 'ਚ, ਦੋ ਮਿੰਟਾਂ 'ਚ ਸ਼ੁਰੂ ਦੇਖੋ ਨਾ ਜੀ, ਸ਼ੁਰੂਆਤ ਕਿਆ, ਉਹ ਉੱਥੇ ਬੈਠ ਕੇ ਇਹਨਾਂ ਨੇ ਪਲੈਨਿੰਗ ਕਰੀ ਪਲੈਨਿੰਗ ਕਰਕੇ ਜਿਹੜਾ ਬਾਗੀ ਧੜਾ ਅਕਾਲੀ ਦਲ ਦਾ, ਜਿਹੜੇ ਆਪਣੇ ਆਪ ਨੂੰ ਸੁਧਾਰ ਲਹਿਰ ਕਹਿੰਦੇ ਤੇ, ਇਹਨੇ ਉਹਨਾਂ ਨੂੰ ਕਿਹਾ ਵੀ ਤੂੰ ਤੁਸੀਂ ਮੈਨੂੰ ਲਿਖ ਕੇ ਦਿਓ, ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਚੁਟਕੀ ਦੇ ਨਾਲ ਹੀ ਇੱਧਰ ਕਰ ਦੂੰਗਾ ਵੀ ਫਿਰ ਆਪਾਂ ਪ੍ਰਧਾਨਗੀ ਤੇ ਕਾਬਜ ਹੋ ਜਾਵਾਂਗੇ।
ਜੀ।
ਸੋ ਤੁਸੀਂ ਹੈਰਾਨੀ ਵਾਲੀ ਗੱਲ ਇਹ ਦੇਖੋ ਵੀ ਸਾਰੀ ਸੁਧਾਰ ਟੀਮ ਨੇ ਉਸ ਟਾਈਮ ਇਸੇ ਨੂੰ ਜਥੇਦਾਰ ਨੂੰ ਲਿਖ ਕੇ ਦਿਆ ਵੀ ਅਸੀਂ ਜਿਹੜੇ ਜ਼ਿੰਮੇਵਾਰ ਹਾਂ, ਸਾਡੇ ਤੋਂ ਗੁਨਾਹ ਹੋਏ ਆ, ਸੁਖਬੀਰ ਬਾਦਲ ਤੋਂ ਵੀ ਗੁਨਾਹ ਹੋਏ, ਅਸੀਂ ਆਪਣਾ ਗੁਨਾਹ ਕਬੂਲ ਕਰਦੇ ਹਾਂ ਤੇ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਦੇ ਹਾਂ। ਇਹਨਾਂ ਨੇ ਚਿੱਠੀ ਦੇਈ। ਇਹ ਪਹਿਲੀ ਵਾਰੀ ਹੋਇਆ ਵੀ ਬਿਨਾਂ ਸੁਣਵਾਈ ਕਰੇ ਜਿਸ ਦਿਨ ਉਹਨਾਂ ਨੇ ਸੁਖਬੀਰ ਬਾਦਲ ਜੀ ਨੂੰ ਪੇਸ਼ ਹੋਣ ਵਾਸਤੇ ਕਿਹਾ, ਸੇਮ ਡੇ ਤੁਸੀਂ ਦੇਖੋ ਨੈਕਸਟ ਡੇ ਸੁਖਬੀਰ ਬਾਦਲ ਜੀ ਪੇਸ਼ ਹੋਏ। ਇਸੇ ਬੰਦੇ ਨੇ ਆਪਣੀ ਪੋਲੀਟੀਕਲ ਐਂਬੀਸ਼ੀਅਸਨੈਸ ਪੂਰੀ ਕਰਨ ਵਾਸਤੇ ਉਹਨੂੰ ਤਨਖਾਹੀਆ ਕਰਾਰ ਦਿਆ, ਦੋ ਮਹੀਨੇ ਉੱਥੇ ਪੇਸ਼ ਨਹੀਂ ਹੋਣ ਦਿਆ। ਫਿਰ ਜਿਸ ਦਿਨ ਸਾਰੇ ਪੇਸ਼ ਹੋਏ, ਤੁਸੀਂ ਦੇਖੋ ਉੱਥੇ ਜਾ ਕੇ ਜਿਹੜਾ ਇਹਦਾ ਟੋਲਾ ਜਿਹਨੇ ਪ੍ਰਧਾਨ ਬਣਾਇਆ ਇਹਨੂੰ, ਚੰਦੂ ਮਾਜਰੇ ਵਰਗੇ, ਰਖੜੇ ਵਰਗੇ, ਬੀਬੀ ਜਗੀਰ ਕੌਰ ਵਰਗੇ, ਜਿਹੜੇ ਲਿਖ ਕੇ ਦੇ ਕੇ ਆਏ ਤੇ ਵੀ ਅਸੀਂ ਗੁਨਾਹਗਾਰ ਹਾਂ, ਸਾਨੂੰ ਸਜ਼ਾ ਦਿਓ, ਪਰਮਿੰਦਰ ਢੀਂਡਸੇ ਉਹਨੀ ਸਾਰੇ ਉਹ ਅਕਾਲ ਤਖਤ ਸਾਹਿਬ ਤੇ ਜਾ ਕੇ ਮੁੱਕਰ ਗਏ ਵੀ ਅਸੀਂ ਤਾਂ ਕੋਈ। ਤੁਸੀਂ ਦੇਖੋ ਵੀ ਇਹੋ ਜਿਹੇ ਬੰਦੇ ਜਿਨ੍ਹਾਂ ਦੀ ਸਪੋਰਟ ਨਾਲ ਅੱਜ ਇਹ ਪ੍ਰਧਾਨ ਬਣਿਆ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਜੀ ਨੇ ਟੀਵੀ ਤੇ Interview ਦੇਈ ਰਾਮ ਰਹੀਮ ਜੀ ਦੇ ਹੱਕ 'ਚ, ਟੀਵੀ ਤੇ ਬੋਲਿਆ ਨਾ, ਤੇ ਉੱਥੇ ਅਕਾਲ ਤਖਤ ਸਾਹਿਬ ਤੇ ਜਾ ਕੇ ਮੁੱਕਰ ਗਿਆ ਵੀ ਮੈਂ ਤਾਂ ਕਦੇ ਸਟੇਟਮੈਂਟ ਹੀ ਨਹੀਂ ਦਈ, ਉੱਥੇ ਜਾ ਕੇ ਝੂਠ ਬੋਲ ਗਿਆ। ਉਸ ਦਿਨ ਇਹਨੇ ਕਿਹਾ ਤਾਂ ਵੀ ਯਾਰ ਤੂੰ ਝੂਠ ਬੋਲ ਰਿਹਾ, ਗਲਤ ਕਹਿ ਰਿਹਾ, ਤੇਰੀਆਂ ਸਟੇਟਮੈਂਟਾਂ, ਤੇਰਾ ਸਾਰਾ ਰਿਕਾਰਡ ਇਹ ਹੈਗਾ ਕਿ ਉਹਨੇ ਸਪੀਕਰ ਲੈ ਕੇ ਘੁੰਮ ਕੇ ਕਿਹਾ ਵੀ ਨਹੀਂ ਜੀ, ਵੀ ਮੈਂ ਨਹੀਂ, ਮੈਂ ਕੋਈ ਗੁਨਾਹਗਾਰ ਨਹੀਂ, ਨਾ ਮੈਂ ਸੇਵਾ ਕਰਨੀ। ਪਰਮਿੰਦਰ ਜੀ ਮੰਨੇ, ਉਹਨੂੰ ਸੇਵਾ ਨਹੀਂ ਲਾਈ, ਤੇ ਦੋਵਾਂ ਨੂੰ ਇਹ ਕਹਿ ਕੇ ਬਚਾ ਦਿਆ ਵੀ ਇਹ ਤਾਂ ਜੀ ਦਾੜੀ ਰੰਗਦੇ ਆ ਪਤੀ ਤਾਂ, ਤੇ ਬਾਅਦ 'ਚ ਪਤਿਤਾਂ ਨੂੰ ਇਹ ਪੰਜ ਮੈਂਬਰੀ ਕਮੇਟੀ ਬਣਾ ਦਿੱਤੀ, ਕਿਉਂਕਿ ਅੰਦਰ ਖਾਤੇ ਬੈਠ ਕੇ ਮਿਲਿਆ ਹੋਇਆ ਤਾਂ ਵੀ ਇਹੀ ਪੰਜ ਮੈਂਬਰ ਮੈਨੂੰ ਬਾਅਦ 'ਚ ਪ੍ਰਧਾਨ ਚੁਣ ਦੇਣਗੇ।
ਪਰ ਪਰ ਸ਼ਰਮਾ ਜੀ, ਜਿਹੜਾ ਹੁਣ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫਰਮਾਨ ਆਇਆ ਕਿ ਚੁੱਲ੍ਹੇ ਸਮੇਟੋ ਤੇ ਦੋ ਦਸੰਬਰ ਵਾਲੇ ਫੈਸਲੇ ਨੂੰ ਇੰਨ ਬਿੰਨ ਲਾਗੂ ਕਰੋ, ਜਾਂ ਫਿਰ ਤੁਹਾਡੀ ਸਿਆਸਤ ਤੁਹਾਨੂੰ ਮੁਬਾਰਕ।
ਉਹੀ ਹੋਇਆ। ਤੁਸੀਂ ਨਾ ਇੱਕ ਚੀਜ਼ ਸਮਝੋ, ਸ੍ਰੀ ਅਕਾਲ ਤਖਤ ਸਾਹਿਬ ਨੇ ਜਦੋਂ ਹੁਕਮਨਾਮਾ ਜਾਰੀ ਕਰਿਆ, ਚਾਹੇ ਇਹਦੇ ਮਨ 'ਚ ਫਰਕ ਹੀ ਦਾ, ਅਸੀਂ ਤਾਂ ਪਰਮਾਤਮਾ ਦਾ, ਗੁਰੂ ਦਾ ਪ੍ਰਸਾਦ ਸਮਝ ਕੇ ਉਹਨੂੰ ਇੰਨੂੰ ਬਿਨ ਲਾਗੂ ਕਰਿਆ। ਸ਼੍ਰੋਮਣੀ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦਿਆ, ਉਸ ਤੋਂ ਬਾਅਦ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ, ਉੱਥੇ ਕਾਨੂੰਨੀ ਜਿਹੜੀ ਅੜਚਨ ਆਈਆਂ, ਅਸੀਂ ਜਥੇਦਾਰ ਰਘਬੀਰ ਸਿੰਘ ਜੀ ਨੂੰ ਜਾ ਕੇ ਰਿਕੁਐਸਟ ਕਰੀ ਵੀ ਜਿਹੜੀ ਪਾਰਟੀ ਆ ਉਹ ਸੰਵਿਧਾਨ ਦੇ ਅਨੁਸਾਰ ਚੱਲਦੀ ਆ, ਧਰਮ ਦਾ ਕੁੰਡਾ ਸਾਡੇ ਤੇ, ਅਸੀਂ ਧਾਰਮਿਕ ਤੌਰ ਤੇ ਵੀ ਔਰ ਸੰਵਿਧਾਨਿਕ ਤੌਰ ਤੇ ਵੀ ਦੋਨੇ ਚੀਜ਼ਾਂ ਨੂੰ ਦੇਖ ਕੇ ਅਸੀਂ ਅਕਾਲ ਤਖਤ ਸਾਹਿਬ ਦੀ ਮੰਨਣ ਵਾਸਤੇ ਤਿਆਰ ਹਾਂ। ਸਾਡੀਆਂ ਇਹ ਪ੍ਰੋਬਲਮ ਹੈਗੀਆਂ, ਆਹ ਬੰਦੇ ਅਬਜ਼ਰਵਰ, ਇਹੀ ਪੰਜ ਮੈਂਬਰ ਅਸੀਂ ਅਬਜ਼ਰਵਰ ਵੀ ਲਾਤੇ, ਸਾਰੀ ਜਗ੍ਹਾ ਅਬਜ਼ਰਵਰ ਲਾਤੇ। ਜਥੇਦਾਰ ਸਾਹਿਬ ਨੇ ਉਹਦਾ welcome ਕਰਿਆ ਔਰ ਕਿਹਾ ਕਿ ਤੁਸੀਂ ਆਪਣੀ ਭਰਤੀ ਜਿਹੜੀ ਸ਼ੁਰੂ ਕਰੋ। ਸ੍ਰੀ ਅਕਾਲ ਤਖਤ ਸਾਹਿਬ ਦੀ ਡਾਇਰੈਕਸ਼ਨ ਤੇ ਸ਼੍ਰੋਮਣੀ ਅਕਾਲੀ ਦਲ ਨੇ ਭਰਤੀ ਸ਼ੁਰੂ ਕਰੀ। ਅਸੀਂ ਇਹਨਾਂ ਸਾਰਿਆਂ ਨੂੰ ਰਿਕੁਐਸਟ ਕਰੀ ਵੀ ਆ ਕੇ ਕਾਪੀਆਂ ਲਿਓ, ਕਾਪੀਆਂ ਨਹੀਂ ਲੈਣ ਆਏ, ਕੁਛ ਨਹੀਂ ਲੈਣ ਆਏ। ਅਕਾਲੀ ਦਲ ਨੇ ਬਕਾਇਦਾ ਸੰਵਿਧਾਨ ਦੇ ਅਨੁਸਾਰ ਛੇ ਮਹੀਨੇ ਦੇ ਅੰਦਰ ਅੰਦਰ ਉਹ ਭਰਤੀ ਹੋਣੀ ਸੀ, ਇਹ ਵੀ ਅਕਾਲ ਤਖਤ ਸਾਹਿਬ ਦਾ ਹੁਕਮ ਥਾ। ਜੇ ਛੇ ਮਹੀਨੇ 'ਚ ਪੂਰੀ ਨਹੀਂ ਕਰ ਸਕਦੇ ਤਾਂ ਤੁਹਾਨੂੰ ਅਕਾਲ ਤਖਤ ਸਾਹਿਬ ਤੇ ਜਾ ਕੇ ਬੇਨਤੀ ਵੀ ਕਰਨੀ ਪੈਣੀ ਸੀ ਵੀ ਸਾਡਾ ਟਾਈਮ ਵਧਾ ਦਿਓ। ਅਸੀਂ ਬਿਲਕੁਲ ਕਾਨੂੰਨੀ ਤੌਰ ਤੇ, ਸੰਵਿਧਾਨਿਕ ਤੌਰ ਤੇ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਅਸੀਂ ਉਹ ਭਰਤੀ ਕਰਕੇ ਬਕਾਇਦਾ ਡੈਲੀਗੇਟਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਪ੍ਰਧਾਨ ਚੁਣ ਲਿਆ। ਜਿਹੜੇ ਉਹ ਛੇ ਮਹੀਨੇ ਖਤਮ ਹੋਏ ਨੂੰ ਵੀ ਦੋ ਮਹੀਨੇ ਹੋ ਗਏ, ਜੂਨ 'ਚ ਖਤਮ ਹੋ ਗਏ, ਸੋ ਮੁੜ ਕੇ ਅਕਾਲ ਤਖਤ ਸਾਹਿਬ ਤੇ ਨਹੀਂ ਗਏ। ਤੇ ਭਰਤੀ ਕਿਹਨੇ ਕਰੀ? ਜਾਲੀ ਕਾਪੀਆਂ ਲੈ ਕੇ ਪਿੰਡਾਂ 'ਚ ਜਾ ਕੇ ਵੀ ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਵਾਸਤੇ ਕਰ ਰਹੇ ਹਾਂ। ਪਹਿਲੀ ਗੱਲ ਤਾਂ ਤੁਹਾਨੂੰ ਪਤਾ ਹੀ ਆ ਕਿੰਨੇ ਕੁ ਭਰਤੀ ਹੋਈ, ਜਿਹੜੀ ਗੱਪਾਂ ਮਾਰ ਰਹੇ ਪੰਦਰਾਂ ਲੱਖ ਹੋ ਗਈ, ਮੇਰੇ ਖਿਆਲ ਪੰਜ ਵੀ ਨਹੀਂ ਹੋਈ। ਉਹ ਵੀ ਲੋਕਾਂ ਨੂੰ ਗੁੰਮਰਾਹ ਕਰਕੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋ ਰਹੀ ਆ, ਸਮਝ ਗਏ? ਹੁਣ ਅਕਾਲ ਤਖਤ ਸਾਹਿਬ ਤੇ ਹਰਪ੍ਰੀਤ ਜਾ ਕੇ ਸਹੁੰ ਖਾ ਸਕਦਾ ਵੀ ਇਹ ਭਰਤੀ ਜਿਹੜਾ ਪ੍ਰਧਾਨ ਬਣਿਆ ਸ਼੍ਰੋਮਣੀ ਅਕਾਲੀ ਦਲ ਦਾ ਬਣਿਆ? ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਤਾਂ ਸੁਖਬੀਰ ਸਿੰਘ ਬਾਦਲ ਬਣਿਆ ਹੋਇਆ। ਸੋ ਇਹਨੇ ਇਹਨੇ ਸਕੀਮ ਵੀ ਇਹਨੇ ਦੱਸੀ, ਅਕਾਲ ਤਖਤ ਸਾਹਿਬ ਤੇ ਜੋ ਹੋਇਆ ਉਹ ਕਰਵਾਇਆ। ਉਸ ਤੋਂ ਬਾਅਦ ਮੈਂ ਤਾਂ ਇਸ ਗੱਲ ਦਾ ਅਫਸੋਸ ਆ ਵੀ ਉਹਨੂੰ ਬਿਠਾਇਆ, ਉਹਦੀ ਐਜੂਕੇਸ਼ਨ, ਉਹਦੀ ਸਿੱਖਿਆ ਐਸਜੀਪੀਸੀ ਨੇ ਉਹਨੂੰ ਕਰਵਾਈ ਉਹਦੇ ਦੱਸਣ ਮੁਤਾਬਕ, ਉੱਥੇ ਬਿਠਾਇਆ, ਉੱਥੇ ਬੈਠ ਕੇ ਮਤਲਬ ਤੁਸੀਂ ਕਿੱਥੇ ਨਿਗਾਹ ਮਾਰ ਰਹੇ, ਕਿਸ ਨੂੰ ਜਲੀਲ ਕਰ ਰਹੇ, ਕਿਆ ਕੁਝ ਕਰ ਰਹੇ ਆ ਤੁਸੀਂ? ਅਕਾਲੀ ਦਲ ਨੂੰ ਖਤਮ ਕਰਕੇ ਇੱਕ ਨਵਾਂ ਚੁੱਲ੍ਹਾ। ਸੋ ਹੁਣ ਘੱਟ ਤੋਂ ਘੱਟ ਜੇ ਉਹਨੂੰ ਮਾੜੀ ਮੋਟੀ ਜੇ ਸ਼ਰਮ ਹੁੰਦੀ ਤਾਂ ਘੱਟ ਤੋਂ ਘੱਟ ਆਪਣੀ ਸਟੇਟਮੈਂਟ, ਆਪਣੇ ਬਿਆਨ, ਆਪਣਾ ਹੁਕਮ ਤਾਂ ਮੰਨਦਾ। ਅੱਜ ਨਵਾਂ ਚੁੱਲ੍ਹਾ ਨਹੀਂ ਉਹਨੇ ਤਿਆਰ ਕਰ ਲਿਆ।
ਤਾਂ ਸ਼ਰਮਾ ਜੀ, ਲਾਸਟ ਸਵਾਲ ਆ ਮੇਰਾ, ਗਿਆਨੀ ਹਰਪ੍ਰੀਤ ਸਿੰਘ ਆਪਣੀਆਂ ਮਹੱਤਵਾਕਾਂਖਸ਼ਾਵਾਂ ਪੂਰੀਆਂ ਕਰਨਾ ਚਾਹੁੰਦੇ ਨੇ, ਸਿਆਸਤ ਦੇ ਵਿੱਚ ਆਪਣਾ ਨਾਂ ਚਮਕਾਉਣਾ ਚਾਹੁੰਦੇ ਨੇ। ਉਹ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਰਹੇ ਨੇ, ਸਭ ਤੋਂ ਉੱਚ ਅਹੁਦਾ ਹੈ ਅਗਰ ਸਿੱਖ ਪੰਥ ਦੇ ਵਿੱਚ ਦੇਖਿਆ ਜਾਵੇ।
ਵਿਨਾਸ਼ ਕਾਲੇ ਵਿਪਰੀਤ ਬੁੱਧੀ।
ਹੂੰ।
ਸੋ ਇਹ ਪ੍ਰਮਾਤਮਾ ਦੀ ਕੋਈ ਕਰੋਪੀ ਆ ਉਹਦੇ ਤੇ।
ਹੂੰ।
ਤੁਸੀਂ ਦੱਸੋ, ਐਡੇ ਮਹਾਨ ਤਖਤ ਦਾ ਜਥੇਦਾਰ ਤੇ ਵਲਟੋਹਾ ਸਾਹਿਬ ਨੇ ਜਿਹੜੇ ਐਲੀਗੇਸ਼ਨ ਲਾਏ ਆ ਵੀ ਇੱਕ ਲੜਕੀ ਨੂੰ ਪੀਏ ਬਣਾ ਕੇ ਵਿਦੇਸ਼ਾਂ 'ਚ ਨਾਲ ਲੈ ਜੇ, ਬਹਿਰੀਨ ਵਰਗੀ ਕੰਟਰੀਆਂ 'ਚ, ਸੋ ਇਹ ਕਿਸੇ ਧਾਰਮਿਕ ਵਿਅਕਤੀ ਦੀ ਜਿਹੜੀ ਉਹ ਹੈਗੀ ਆ। ਮੈਨੂੰ ਕਹਿਣਗੇ ਵੀ ਪਤਾ ਨਹੀਂ ਇਹ ਕਿਹੜਾ ਗੈਰ ਪੰਥਕ। ਬੱਤੀ ਸਾਲ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕਰੀ ਆ, ਅੱਜ ਵੀ ਉੱਥੇ ਖੜਿਆ ਹੈਗਾ।
ਹੂੰ।
ਫਿਰ ਇਹ ਕਹਿ ਦਿੰਦੇ ਵੀ ਇਹ ਤਾਂ ਗੈਰ ਪੰਥਕ ਆ ਜੀ। ਤੁਹਾਡੇ ਤੋਂ ਤਾਂ ਵਧੀਆ ਪੰਥਕ ਆ, ਘੱਟ ਤੋਂ ਘੱਟ ਮੈਂ ਗੁਰੂ ਦੀ ਤਾਂ ਮੰਨਦਾ ਆ। ਤੁਸੀਂ ਗੁਰੂ ਨੂੰ ਮੰਨਦੇ ਆ, ਗੁਰੂ ਦੀ ਵੀ ਨਹੀਂ ਮੰਨਦੇ ਤੁਸੀਂ ਤਾਂ।
ਸਟੈਂਡ ਹੈ ਵਗੈਰਾ। ਹੂੰ।
ਤੁਸੀਂ ਤਾਂ ਉਸ ਤਖਤ ਦੀ ਮਰਿਆਦਾ ਵੀ ਨਹੀਂ ਮੰਨਦੇ, ਕਿਹੋ ਜਿਹੀਆਂ ਚੀਜ਼ਾਂ ਇਹਦੇ ਬਾਰੇ ਨਿਕਲੀਆਂ।
ਹੂੰ। ਹੂੰ।
ਸਰ ਉਸ ਟਾਈਮ ਤਾਂ ਮੈਂ ਸੋਚਿਆ ਤਾਂ ਵੀ ਵਲਟੋਹਾ ਸਾਹਿਬ ਪਤਾ ਨਹੀਂ ਪਰਸਨਲ ਖੁੰਦਕ ਕਰਕੇ ਕਰਦੇ ਆ, ਪਰ ਅੱਜ ਜੋ ਹੋਇਆ, ਤੁਸੀਂ ਦੱਸੋ, ਉਹ ਕਹਿੰਦੇ ਤੇ ਵੀ ਡੈਲੀਗੇਟਾਂ ਦੀ ਸਲਾਹ ਲਵਾਂਗੇ, ਡੈਲੀਗੇਟਾਂ ਤੋਂ ਪੁੱਛ ਕੇ ਕਰਾਵਾਂਗੇ, ਡੈਲੀਗੇਟਾਂ ਤੋਂ ਵੋਟਾਂ ਪਵਾਵਾਂਗੇ, ਤੇ ਰੱਖੜਾ ਸਾਹਿਬ ਕਹਿ ਰਹੇ ਵੀ ਅਸੀਂ ਤਾਂ ਆਪਣਾ ਚੁਣ ਲਿਆ ਹਰਪ੍ਰੀਤ।
ਹੂੰ। ਹੂੰ। ਰਖੜਾ ਸਾਹਿਬ ਪਹਿਲਾਂ ਹੀ ਬਿਆਨ ਦੇ। ਹੂੰ।
ਅੱਜ ਤੋਂ ਛੇ ਮਹੀਨੇ ਪਹਿਲਾਂ ਪਰਮਿੰਦਰ ਢੀਂਡਸੇ ਨੇ ਕਹਿ ਦਿੱਤਾ ਵੀ ਅਸੀਂ ਹਰਪ੍ਰੀਤ ਨੂੰ ਬਣਾਉਣਾ ਚਾਹ ਰਹੇ ਹਾਂ।
ਹੂੰ। ਹੂੰ। ਹੂੰ।
ਜਿਸ ਦਿਨ ਉੱਥੇ ਰਖੜਾ ਸਾਹਿਬ ਦੇ ਘਰ 'ਚ ਮੀਟਿੰਗ ਹੋਈ ਆ, ਉਸ ਦਿਨ ਸਾਨੂੰ ਤਾਂ ਪਤਾ ਲੱਗ ਗਿਆ ਤਾਂ ਵੀ ਇਹਨਾਂ ਨੇ ਆਹ ਲਾਲਚ ਦਿਆ ਇਹਨੂੰ ਪ੍ਰਧਾਨਗੀ ਦਾ।
ਹੂੰ। ਹੂੰ।
ਮਕਸਦ ਇਹ ਆ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਲੜਾਈ ਨਾ ਲੜ ਸਕੇ।
ਹੂੰ।
ਹੁਣ ਆਹ ਲੈਂਡ ਪੂਲਿੰਗ ਦਾ ਮੁੱਦਾ, ਚੌਂਹਠ ਹਜ਼ਾਰ ਏਕੜ ਜ਼ਮੀਨ ਕਿਸਾਨਾਂ ਦੀ ਬਾਉਂਡ ਕਰਤੀ ਤੁਸੀਂ, ਨਾ ਉਹਦੇ ਤੇ ਲੋਨ ਲੈ ਸਕਦੇ, ਨਾ ਕੁਝ ਬਣਾ ਸਕਦੇ, ਨਾ ਕਲੋਨੀ ਕਰ, ਜ਼ੀਰੋ ਕਰਤੀ ਤੁਸੀਂ।
ਹੂੰ। ਹੂੰ। ਬਿਲਕੁਲ। ਹੂੰ।
ਲੜਾਈ ਸ਼੍ਰੋਮਣੀ ਅਕਾਲੀ ਦਲ ਲੜ ਰਿਹਾ।
ਹੂੰ।
ਇਹਨਾਂ ਨੂੰ ਪਤਾ ਕਿ ਦੋ ਹਜ਼ਾਰ ਸਤਾਈ ਚ ਸ਼੍ਰੋਮਣੀ ਅਕਾਲੀ ਦਲ ਆਉਣਾ ਹੈਗਾ, ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਪੈਰਲਲ ਇੱਕ ਪਾਰਟੀ ਖੜਾ ਕਰਨਾ ਚਾਹੁੰਦੇ ਆ ਜਿਹੜੀ ਦੋ ਚਾਰ ਪੰਜ ਪਰਸੈਂਟ ਵੋਟ ਤੋੜਦੇ, ਪਹਿਲਾਂ ਵੀ ਹੁੰਦਾ ਆ।
ਹੂੰ। ਹੂੰ। ਹੂੰ।
ਸੋ ਇਹ ਦੋ ਚਾਰ ਪਰਸੈਂਟ ਵੋਟ ਤੋੜਨ ਵਾਸਤੇ ਇਹਨੂੰ ਪੰਜਾਬ ਦੀਆਂ ਪਾਰਟੀਆਂ ਵੀ, ਸੈਂਟਰ ਦੀਆਂ ਪਾਰਟੀਆਂ ਵੀ ਫੰਡਿੰਗ ਕਰਨਗੀਆਂ ਇਹਨਾਂ ਨੂੰ।
ਹੂੰ। ਹੂੰ।
ਫਿਰ ਇਹ ਇਹਨਾਂ ਦਾ ਮਕਸਦ ਹੋਊਗਾ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਗਾਲਾਂ ਕੱਢਣਾ।
ਹੂੰ।
ਹੁਣ ਤੁਸੀਂ ਦੇਖੋ, ਇਹਨੇ ਜਿਹੜਾ ਧੋਖਾ ਕਰਕੇ, ਸਾਜ਼ਿਸ਼ ਕਰਕੇ, ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਆਪ ਜਾਰੀ ਕਰਕੇ, ਉਹਦੀ ਉਲੰਘਣਾ ਕਰਕੇ ਪ੍ਰਧਾਨ ਬਣਿਆ ਹੈਗਾ।
ਹੂੰ। ਹਾਂ।
ਹੁਣ ਇਹ ਮੈਦਾਨ 'ਚ ਆਇਆ, ਹੁਣ ਆਪਾਂ ਦੇਖਾਂਗੇ ਵੀ ਕਿਸ ਤਰ੍ਹਾਂ ਇਸ ਦੇ ਨਾਲ ਵਰਤਣਾ ਹੈਗਾ।
ਹੂੰ। ਠੀਕ ਹੈ, ਬਹੁਤ ਮਿਹਰਬਾਨੀ।
Thank you.
ਤਾਂ NK Sharma ਇਸ ਵਕਤ ਖਾਸ ਤੌਰ ਤੇ ਸਾਡੇ ਨਾਲ ਬਣੇ ਹੋਏ ਸੀ। ਵੱਡੇ ਇਲਜ਼ਾਮ ਗਿਆਨੀ ਹਰਪ੍ਰੀਤ ਸਿੰਘ ਤੇ ਲਗਾਏ ਗਏ ਨੇ, ਕਹਿੰਦੇ ਅੱਜ ਪੰਥਕ ਸਿਆਸਤ ਦੇ ਲਈ ਬਲੈਕ ਡੇ ਹੈ, ਕਾਲਾ ਦਿਨ ਹੈ। ਸੁਖਬੀਰ ਸਿੰਘ ਬਾਦਲ ਦੀ ਇਮੇਜ ਨੂੰ ਟਾਰਨਿਸ਼ ਕਰਨ ਦੀ ਕੋਸ਼ਿਸ਼ ਹੈ ਔਰ ਬਹੁਤ ਵੱਡਾ ਇਲਜ਼ਾਮ ਗਿਆਨੀ ਹਰਪ੍ਰੀਤ ਸਿੰਘ ਤੇ ਲਗਾਇਆ ਗਿਆ ਹੈ। ਕਹਿੰਦੇ ਸੁਖਬੀਰ ਬਾਦਲ ਤੇ ਜਾਨਲੇਵਾ ਹਮਲੇ ਦੇ ਵਿੱਚ ਸ਼ਾਮਲ ਹੋ ਸਕਦੇ ਨੇ, ਸੀਬੀਆਈ ਜਾਂਚ ਹੋਣੀ ਚਾਹੀਦੀ ਆ। ਹੁਣ ਮਹੱਤਵਾਕਾਂਖਸ਼ਾਵਾਂ ਆਪਣੀਆਂ ਵੱਡੀਆਂ ਕੀਤੀਆਂ ਨੇ ਸਿਆਸਤ ਦੇ ਵਿੱਚ ਆਪਣਾ ਨਾਮ ਚਮਕਾਉਣ ਲਈ, ਹੁਣ ਮੈਦਾਨ ਦੇ ਵਿੱਚ ਉਤਰੇ ਨੇ, ਤਾਂ ਹੁਣ ਵੇਖਣ ਯੋਗ ਹੋਊਗਾ ਕਿ ਊਂਠ ਕਿਸ ਕਰਵਟ ਬੈਠਦਾ। ਕੈਮਰਾ ਪਰਸਨ ਦਲੇਰ ਤੇ ਨਿਤਿਨ ਨਾਲ ਗਗਨ ਸ਼ੁਕਲਾ, Daily Post Punjabi.